pstet ਦੀ ਸਾਰਿਆਂ ਨੂੰ ਹੀ ਬੇਸਬਰੀ ਨਾਲ ਇੰਤਜ਼ਾਰ ਸੀ ਕਿ 2024 ਚ ਨੋਟੀਫਿਕੇਸ਼ਨ ਆਏਗਾ। ਚੱਕੋ, ਹੁਣ ਆਇਆ ਵੋਟਾਂ ਪਾਉਣ ਦਾ ਸਵਾਦ ਇਹਨਾਂ ਮੰਤਰੀਆਂ ਨੂੰ ਤੇ ਇਹਨਾਂ ਸਰਕਾਰਾਂ ਨੂੰ। ਤੁਸੀਂ ਦੇਖੋਗੇ, ਤੁਸੀਂ ਤਾਂ ਕਹਿੰਦੇ ਸੀ ਇੱਕ ਨੋਟੀਫਿਕੇਸ਼ਨ ਚਾਹੀਦਾ ਸਾਨੂੰ ਵੀ 2024 ਚ pstet ਹੋ ਜੇ, ਆਹ ਲੈ ਲਓ ਇਕੱਠੇ ਦੋ ਨੋਟੀਫਿਕੇਸ਼ਨ। ਕਹਿੰਦੇ 2023 ਵਾਲਾ ਜਿਹੜਾ ਪੇਪਰ ਆ ਉਹ ਵੀ ਲੈ ਲਾਂਗੇ ਤੇ 24 ਵਾਲਾ ਵੀ ਲੈ ਲਾਂਗੇ। ਤੁਸੀਂ ਮੇਰੇ ਕਹਿਣ ਦੀ ਗੱਲ ਸਮਝ ਗਏ ਹੋਵੋਗੇ। ਅਸਲ ਦੇ ਵਿੱਚ ਨਾ ਇਹ ਸਰਕਾਰ ਨੇ ਬੁੱਧੂ ਬਣਾਇਆ ਸਾਨੂੰ। ਬੁੱਧੂ ਕਿਵੇਂ ਬਣਾਉਂਦੇ ਨੇ, ਮੈਂ ਸਾਰੀ ਕੱਲੀ ਕੱਲੀ ਗੱਲ ਦੱਸੂਗਾ, ਇੱਕ ਇੱਕ ਚੀਜ਼ ਦੱਸੂਗਾ, ਐਂਡ ਤੱਕ ਸੁਣ ਕੇ ਜਾਇਓ, ਹਰ ਇੱਕ ਗੱਲ ਨਾ ਬਹੁਤ ਕੀਮਤੀ ਹੋਏਗੀ, ਠੀਕ ਹੈ। ਸਭ ਤੋਂ ਪਹਿਲਾਂ ਤੁਸੀਂ ਇੱਕ ਗੱਲ ਸੁਣ ਲਓ ਯਾਰ, ਮੇਨ ਗੱਲ ਕੀ ਹੈ ਨਾ, ਜਿਵੇਂ ਕਿ ਇਹ ਸਰਕਾਰ ਕਹਿ ਰਹੀ ਹੈ, ਇਹ ਕਹਿੰਦੇ ਵੀ ਅਸੀਂ ਸ਼ਡਿਊਲ ਬਣਾਵਾਂਗੇ, ਹਰ ਸਾਲ ਅਸੀਂ ਪੋਸਟਾਂ ਕੱਢਾਂਗੇ, ਹਰ ਸਾਲ ਅਸੀਂ pstet ਕੱਢਾਂਗੇ। ਪਹਿਲਾਂ ਥੋੜ੍ਹੀ ਜਿਹੀ ਗੱਲ ਸੁਣ ਲਿਓ ਮੇਰੀ। ਪਿਛਲੀ ਜਿਹੜੀ ਪੰਜਾਬ ਪੁਲਿਸ ਦੀ ਭਰਤੀ ਕੱਢੀ ਜਾਂਦੇ ਆ, ਇਹ ਹਰ ਸਾਲ ਸਾਲ ਕਹਿੰਦੇ ਅਸੀਂ ਕੱਢ ਰਹੇ ਹਾਂ ਨਾ ਪੰਜਾਬ ਪੁਲਿਸ ਦੀ ਭਰਤੀ, ਵੀ ਅਸੀਂ 1700 ਕੱਢਤੀ, ਵੀ ਪੂਰੇ ਸਾਲ 'ਚ ਅਸੀਂ 8000 ਕੱਢਿਆ ਇੰਨਾ। ਅਸਲ ਦੇ ਵਿੱਚ ਇਹ ਸਾਰੀ ਭਰਤੀ ਜੇ ਅਸਾਮੀਆਂ ਖਾਲੀ ਪਈਆਂ, ਸਾਰੀ ਭਰਤੀ ਇਕੱਠੀ ਕਿਉਂ ਨਹੀਂ ਕੱਢਦੇ? ਇਹਦਾ ਕੀ ਕਾਰਨ ਹੈ? ਤੁਸੀਂ ਦਿਮਾਗ ਲਾਓ। ਮੰਨ ਲਓ ਹੁਣ ਅੱਗੇ ਇਨ ਫਿਊਚਰ ਐਂ ਸੋਚੋ ਯਾਰ, ਤੁਸੀਂ pstet qualify ਕਰ ਲਿਆ, ਫਿਰ ਉਦੋਂ ਇਹ pstet ਤੋਂ ਮਾਸਟਰ ਕੇਡਰ ਦੀ ਭਰਤੀ ਕਰਨਗੇ ETT। ਇਹ ਕਹਿੰਦੇ ਅਸੀਂ ਸ਼ਡਿਊਲ ਬਣਾਵਾਂਗੇ, ਸ਼ਡਿਊਲ ਬਣਾ ਕੇ ਕਹਿਣਗੇ ਵੀ ਹਰ ਸਾਲ ਥੋੜ੍ਹੀ ਥੋੜ੍ਹੀ ਭਰਤੀ ਕੱਢਾਂਗੇ। ਭਰਤੀ ਦੇ ਵਿੱਚ ਅਪਲਾਈ ਕਰਨ ਵਾਲੇ ਬੰਦੇ ਤਾਂ ਉਨੇ ਹੀ ਹੋਣਗੇ ਤੇ ਪੋਸਟਾਂ ਮੰਨ ਲਓ ਜੇ ਤੁਹਾਨੂੰ ਐਂ ਕਹਿਤਾ ਵੀ ਜਿਹੜੇ ਸਾਡੇ 3-4 ਸਾਲ ਬਚ ਗਏ, ਅਸੀਂ ETT ਦੀਆਂ pstet ਵਾਸਤੇ ਜਾਂ ਮਾਸਟਰ ਕੇਡਰ ਦੀਆਂ pstet ਵਾਸਤੇ ਅਸੀਂ ਮੰਨ ਲਓ ਵੀ 300 ਪੋਸਟਾਂ ਕੱਢਣੀਆਂ। ਮੰਨ ਲਓ ਅਸੀਂ ਮਾਸਟਰ ਕੇਡਰ 'ਤੇ ਮੰਨ ਲਓ ਆਪਾਂ ਇੱਕ ਮੰਨ ਲਓ ਵੀ ਮਾਸਟਰ ਕੇਡਰ ਦੀਆਂ 300 ਪੋਸਟਾਂ ਕੱਢਣੀਆਂ ਅਸੀਂ 300, ਜਿਹੜੇ ਅੱਗੇ 3 ਸਾਲ ਬਚ ਗਏ, ਮੰਨ ਲਓ 100-100 ਪੋਸਟਾਂ ਕੱਢ ਦੇਣਗੇ ਤੇ 100 ਪੋਸਟਾਂ ਨੂੰ ਭਰਨਗੇ ਆਏ ਵਾਰ ਉਨੇ ਬੰਦੇ। ਮੰਨ ਲਓ 50,000 ਬੰਦੇ ਅਪਲਾਈ ਕਰਨ ਵਾਲੇ ਆ, ਤਾਂ 50,000 ਬੰਦਾ ਹੀ 3 ਸਾਲ ਤਿੰਨ ਵਾਰੀ ਅਪਲਾਈ ਕਰੂਗਾ। ਦੇਖੋ ਕਿੰਨਾ ਪੈਸਾ 50,000 ਬੰਦੇ ਦਾ ਲੁੱਟਿਆ ਜਾਊਗਾ। ਜਦੋਂ ਤੁਹਾਨੂੰ ਪਤਾ ਹੈ ਵੀ ਇੰਨੀਆਂ ਵੈਕੈਂਸੀਆਂ ਇੰਨੇ ਡਿਪਾਰਟਮੈਂਟ 'ਚ ਖਾਲੀ ਪਈਆਂ, ਇੰਨੇ ਮਹਿਕਮਿਆਂ 'ਚ ਖਾਲੀ ਪਈਆਂ, ਇੱਕ ਵਾਰੀ 'ਚ ਹੀ ਕੱਢ ਦਿਓ। ਇੱਕ ਵਾਰੀ 'ਚ ਕਿਉਂ ਨਹੀਂ ਕੱਢਦੇ ਦੱਸੋ? ਇਹ ਕਿਤੇ ਨਾ ਕਿਤੇ ਮੈਨੂੰ ਤਾਂ ਇਹ ਲੱਗ ਰਿਹਾ ਵੀ ਇਹ ਪੈਸਾ ਕਮਾਉਣ ਦਾ ਸਾਧਨ ਹੈ। ਸਰਕਾਰ ਨੇ ਬੇਰੁਜ਼ਗਾਰਾਂ ਤੋਂ ਪੈਸਾ ਇਕੱਠਾ ਕਰਨਾ ਨੰਬਰ 1 ਹੈ। ਕਿਸੇ ਦੇ ਗਿੱਟੇ ਲੱਗੇ, ਕਿਸੇ ਦੇ ਮੋਢੇ ਲੱਗੇ, ਉਹ ਗੱਲ ਵੱਖ ਹੈ। ਜਿਹੜੀ ਮੈਂ ਸੱਚਾਈ ਸੀ ਉਹ ਤੁਹਾਨੂੰ ਦੱਸ ਦਿੱਤੀ ਹੈਗੀ ਆ। ਚਲੋ ਹਰ ਇੱਕ ਦੀ ਆਪੋ ਆਪਣੀ ਸੋਚ ਹੁੰਦੀ ਹੈ, ਮੇਰੀ ਖੁਦ ਦੀ ਨਿੱਜੀ ਸੋਚ ਹੈ। ਹੁਣ ਜਿਹੜੀ ਆਹ ਗੱਲ ਸੀ pstet ਦੀ, ਇਹ pstet ਦੀ ਸੁਣ ਲਓ। ਅੱਜ ਯੂਨੀਅਨ ਦਾ ਇੱਕ ਕੀ ਸੀਗੀ ਮੀਟਿੰਗ ਦਿੱਤੀ ਸੀ ਕੱਲ੍ਹ ਜਾਂ ਪਰਸੋਂ ਜਲਾਲਾਬਾਦ ਇੱਕ ਪ੍ਰੋਟੈਸਟ ਕੀਤਾ ਗਿਆ ਸੀ। ਪ੍ਰੋਟੈਸਟ ਤੋਂ ਬਾਅਦ ਮੀਟਿੰਗ ਦਿੱਤੀ ਗਈ OSD ਦੇ ਨਾਲ। OSD ਨੇ ਸਿੱਧਾ ਜਵਾਬ ਦੇਤਾ, ਕਹਿੰਦਾ ਭਾਈ ਕੋਈ pstet ਨਹੀਂ ਲੈਂਦੇ ਅਸੀਂ, ਕੋਈ ਨੋਟੀਫਿਕੇਸ਼ਨ ਨਹੀਂ ਦਿੰਦੇ, ਕਹਿੰਦਾ ਅਸੀਂ ਵੋਟਾਂ ਤੋਂ ਬਾਅਦ ਦੇਵਾਂਗੇ। ਹੁਣ ਤੁਸੀਂ ਦਿਮਾਗ ਲਾਓ, ਅੱਜ ਤੋਂ ਕੁਛ ਦਿਨ, ਕੁਛ 4, 5-4 ਮਹੀਨੇ ਪਹਿਲਾਂ ਐਜੂਕੇਸ਼ਨ ਮਿਨਿਸਟਰ ਇਹ ਕਹਿ ਰਹੇ ਸੀ ਕਿ ਅਸੀਂ ਸ਼ਡਿਊਲ ਬਣਾਵਾਂਗੇ ਕਦੋਂ pstet ਆਉਣਾ ਹੈ ਤੇ ਕਦੋਂ ਅਸੀਂ ਪੋਸਟਾਂ ਕੱਢਣੀਆਂ, ਤੇ ਹੁਣ ਇਹ ਮੁੱਕਰ ਹੀ ਗਏ।
ਹੁਣ ਤੁਸੀਂ ਆਪ ਹਿਸਾਬ ਲਾ ਲਓ ਵੀ ਤੁਹਾਨੂੰ ਕੀ ਕਰਨਾ ਚਾਹੀਦਾ। ਹੁਣ ਜੇ ਯੂਨੀਅਨ ਅੱਗੇ ਕੋਈ ਪ੍ਰੋਟੈਸਟ ਦਿੰਦੀ ਹੈ, ਮੇਰੇ ਅਕੋਰਡਿੰਗ ਤਾਂ ਜੇ ਅੱਗੇ ਯੂਨੀਅਨ ਪ੍ਰੋਟੈਸਟ ਦੇਊਗੀ, ਉਹ ਤੁਹਾਡਾ ਲਾਸਟ ਪ੍ਰੋਟੈਸਟ ਹੋਊਗਾ, ਕਿਉਂਕਿ ਉਦੋਂ ਬਾਅਦ ਇਹਨਾਂ ਨੇ ਕੋਡ ਆਫ ਕੰਡਕਟ ਲੱਗ ਜਾਣਾ। ਤੇ ਇਸ ਲਈ ਜੇ ਲਾਸਟ ਪ੍ਰੋਟੈਸਟ ਕੋਈ ਤੁਹਾਨੂੰ ਮਿਲਦਾ ਨਾ, ਵੱਡੀ ਪੱਧਰ 'ਤੇ ਜਾਓ ਵੀ ਯਾਰ ਇੱਕ ਜੋਸ਼ ਭਰ ਕੇ ਜਾਓ, ਹਾਂ ਵੀ ਤੁਸੀਂ ਜੇ ਤਾਂ ਚਾਹੁੰਦੇ ਹੋ ਯਾਰ ਵੀ PSTET ਆਵੇ, ਫਿਰ ਤਾਂ ਨਿਕਲੋ ਘਰਾਂ ਚੋਂ ਬਾਹਰ, ਨਹੀਂ ਫਿਰ ਐਵੇਂ ਆ ਸਾਡੇ ਵਰਗੇ ਦੀਆਂ ਵੀਡੀਓ ਸੁਣਨ ਦੀ ਜ਼ਰੂਰਤ ਨਹੀਂ ਹੈਗੀ, ਠੀਕ ਹੈ। ਤੇ ਮੈਂ ਵੀਡੀਓ ਇਸੇ ਕਰਕੇ ਹੀ ਪਾਉਣਾ ਹੁੰਦਾ ਜੇ ਤੁਸੀਂ ਘਰ ਚੋਂ ਨਿਕਲੋਗੇ, ਠੀਕ ਹੈ। ਐਵੇਂ ਵੀਰੇ ਸਾਡੇ ਵਰਗੇ ਵਿਊ ਲਈ ਜਾਂਦੇ ਸਾਰੇ YouTube ਵਾਲੇ, ਇਹਦਾ ਵੀ ਕੋਈ ਫਾਇਦਾ ਨਹੀਂ ਬਾਹਲੀਆਂ ਗੱਲਾਂ ਦਾ ਜੇ ਤੁਸੀਂ ਘਰਾਂ ਚੋਂ ਬਾਹਰ ਹੀ ਨਹੀਂ ਨਿਕਲਣਾ, ਠੀਕ ਹੈ। ਬਾਹਰ ਨਿਕਲੋ, ਇਹਨਾਂ ਨੂੰ ਵਾਅਦੇ ਯਾਦ ਕਰਾਓ ਪਿਛਲੀਆਂ ਸਰਕਾਰਾਂ ਦੇ ਜਿਵੇਂ ਕੀਤਾ ਸੀ ਵੀ ਤੁਸੀਂ ਤਾਂ ਪਿਛਲਿਆਂ ਨਾਲੋਂ ਵੀ ਪਿੱਛੇ ਚਲੇ ਗਏ, ਹੈ ਨਾ। ਤਾਂ ਅਸੀਂ ਕਰੀਏ ਕੀ, ਅਸੀਂ ਜਾਈਏ ਕਿੱਧਰ? ਹੁਣ ਤੁਸੀਂ ਦੇਖੋ, ਇਹ ਕਹਿੰਦੇ ਵੀ ਅਸੀਂ ਹੁਣ ਜਿਹੜੀ ਅੱਜ ਦੀ ਮੀਟਿੰਗ ਆ ਉਹਦੇ ਵਿੱਚ ਇਹ ਸਾਹਮਣੇ ਆਇਆ PSTET ਬਾਰੇ, ਕਹਿੰਦੇ ਕਿ ਵੀ ਅਸੀਂ PSTET ਅੱਗੇ ਜਾ ਕੇ ਲੈ ਲਾਂਗੇ। ਅੱਗੇ ਜਾ ਕੇ ਲੈਣ ਦਾ ਮਤਲਬ ਪਤਾ ਕੀ? ਇਹ ਦਸੰਬਰ 'ਤੇ ਲੈ ਜਾਣਗੇ, ਇਹ ਸਾਲ ਦੇ ਐਂਡ 'ਤੇ ਲੈਣਗੇ। ਇਹ ਕੋਈ CTET ਤਾਂ ਹੈ ਨਹੀਂ ਵੀ ਤੁਹਾਡਾ ਜੂਨ ਜੁਲਾਈ 'ਚ ਲੈ ਲੈਣਗੇ ਵੀ ਜਿਵੇਂ ਸੈਂਟਰ ਦਾ ਦੋ ਵਾਰੀ 'ਚ ਹੁੰਦਾ। ਇਹ ਇਹਨਾਂ ਦਾ ਬਹਾਨਾ ਇਹ ਵੀ ਵੋਟਾਂ ਟਪਾ ਕੇ ਉਦੋਂ ਬਾਅਦ ਅਸੀਂ ਬਿਲਕੁਲ ਐਂਡ 'ਤੇ ਲੈ ਜਾਂਗੇ, ਦਸੰਬਰ ਦੇ ਵਿੱਚ ਜਾ ਕੇ ਲੈਣਗੇ। ਉਹ ਵੀ ਚਲੋ ਰੱਬ ਜਾਣਦਾ ਕਿ ਲੈਣਗੇ ਜਾਂ ਨਹੀਂ ਲੈਣਗੇ। ਤਾਂ ਹੁਣ ਇਸ ਲਈ ਤੁਹਾਡੇ ਕੋਲੇ ਇੱਕ ਲਾਸਟ ਟਾਈਮ ਹੈ, ਲਾਸਟ ਪ੍ਰੋਟੈਸਟ ਤੁਹਾਡੇ ਕੋਲੇ, ਯੂਨੀਅਨ ਦਾ ਸਾਥ ਦਿਓ। ਜੇ ਕੋਈ ਯੂਨੀਅਨ ਕੋਈ ਪ੍ਰੋਟੈਸਟ ਤੁਹਾਨੂੰ ਦਿੰਦੀ ਹੈ ਨਾ, ਜੁੜ ਜਾਓ ਯਾਰ, ਨਿਕਲ ਜਾਓ ਘਰਾਂ ਚੋਂ। ਇੱਕ ਦਿਨ ਦੀ ਖਾਤਰ ਤੁਸੀਂ ਜਾ ਕੇ ਤਕੜਾ ਜਿਹਾ ਧਰਨਾ ਦਿਓ, ਤਕੜਾ ਜਿਹਾ ਪ੍ਰੋਟੈਸਟ ਕਰ ਦਿਓ, ਤਾਂ ਇਹਨਾਂ ਨੂੰ ਪਤਾ ਲੱਗ ਜੇ ਵੀ ਯਾਰ ਵੀ ਵੋਟ ਦੀ ਕੀਮਤ ਹੁੰਦੀ ਆ। ਤੇ ਇਹ ਆਪਣੀ ਵੋਟ ਨੂੰ ਬਿਲਕੁਲ ਰੋਲ ਕੇ ਰੱਖਤਾ ਇਹਨਾਂ ਨੇ। ਹੁਣ ਦੇਖੋ, ਬਹੁਤ ਸਾਰੇ ਕਹਿਣਗੇ ਵੀ ਇਹਦਾ ਫਾਇਦਾ ਕੀ ਹੈ ਵੀ ਸਾਨੂੰ ਪ੍ਰੋਟੈਸਟ ਦੇ ਵਿੱਚ ਜਾਣ ਦਾ। ਪਹਿਲੀ ਗੱਲ ਤਾਂ ਮੈਨੂੰ ਕੀ ਫਾਇਦਾ ਦੱਸੋ ਪਹਿਲਾਂ ਤਾਂ, ਕਿਉਂਕਿ ਮੈਂ ਆਲਰੇਡੀ ਚਾਰ ਵਾਰੀ ਟੈਟ ਪਾਸ ਹੈਗਾ, CTET ਪਾਸ ਆ ਦੋ ਵਾਰੀ, ਦੋ ਵਾਰੀ PSTET ਪਾਸ ਹੈ। ਪਰ ਮੈਂ ਤਾਂ ਤੁਹਾਨੂੰ ਇਹੀ ਕਹਿ ਰਿਹਾ ਵੀ ਭਾਈ ਜੇ ਅਸੀਂ ਪਾਸ ਕਰੀ ਬੈਠੇ, ਤੁਸੀਂ ਵੀ ਕਰੋ। ਜਿਹੜੇ ਕਿ ਮੰਨ ਲਓ ਇਹਨਾਂ ਨੇ PSTET ਅੱਗੇ ਕਰਤਾ, ਹੁਣ ਬਹੁਤ ਸਾਰਿਆਂ ਨੂੰ ਐਂ ਲੱਗਾ ਹੋਊਗਾ ਵੀ PSTET ਆਪਣੇ ਆਪ ਕੱਢ ਦੇਣਗੇ, ਕੋਈ ਗੱਲ ਨਹੀਂ, ਜੇ ਦਸੰਬਰ 'ਚ ਆਉਂਦਾ ਦਸੰਬਰ 'ਚ ਕਰ ਲਾਂਗੇ। ਫਿਰ ਵਿਚਾਰੇ ਜਿਹੜੇ ਓਵਰੇਜ ਹੋਈ ਜਾਂਦੇ ਆ, ਉਹ ਕੀ ਕਰਨਗੇ? ਜਿਹੜੇ ਓਵਰੇਜ ਹੋਈ ਤਾਂ ਉਹ ਕੀ ਕਰਨਗੇ? ਤੇ ਹੁਣ ਜਿਨ੍ਹਾਂ ਨੇ ਮੰਨ ਲਓ ਪਿਛਲੇ ਪੁਰਾਣੇ ਸਿਸਟਮ ਨਾਲ ਪੜ੍ਹਿਆ ਹੋਇਆ, ਇਦੋਂ ਬਾਅਦ ਜਿੰਨਾ ਲੇਟ ਹੋਊਗਾ, ਜਿਹੜੇ ਬੰਦਿਆਂ ਨੇ ਪੁਰਾਣੀ ਮਿਹਨਤ ਕੀਤੀ ਆ, ਹਨਾ, ਪਿਛਲੇ ਸਿਸਟਮ ਨਾਲ ਪੜ੍ਹਿਆ, ਹੁਣ ਅੱਗੇ ਲੇਟੈਸਟ ਸਿਸਟਮ ਨਾਲ ਜਿਹੜੇ ਬੰਦੇ ਪੜ੍ਹਦੇ ਆ, ਤਾਂ ਕੰਪੀਟੀਸ਼ਨ ਵਧੂਗਾ, ਤਾਂ ਪੁਰਾਣੇ ਤਾਂ ਪੁਰਾਣੇ ਹੋ ਕੇ ਰਹਿ ਜਾਣਗੇ। ਸਮਝ ਗਏ ਨਾ? ਇਹ ਗੱਲ ਥੋੜ੍ਹੀਆਂ ਗੱਲਾਂ ਨੋਟ ਕਰਨ ਵਾਲੀਆਂ ਨੇ। ਤਾਂ ਇਸ ਲਈ ਮੈਂ ਤੁਹਾਨੂੰ ਇਹੀ ਕਹਿਣਾ ਭਾਈ, ਜਦੋਂ ਹੁਣ ਅੱਗੇ ਪ੍ਰੋਟੈਸਟ ਆਊਗਾ ਤਾਂ ਪੂਰਾ ਸਾਥ ਦਿਓ ਯੂਨੀਅਨ ਦਾ, ਤਕੜਾ ਜਿਹਾ ਇੱਕ ਕਹਿਣ ਨਾਲ ਵੀ ਤਕੜਾ ਜਿਹਾ ਪ੍ਰੋਟੈਸਟ ਕਰੋ, ਫਿਰ ਕਿਤੇ ਜਾ ਕੇ ਗੱਲ ਬਣਨੀ ਆ। ਨਹੀਂ ਫਿਰ ਭੁੱਲ ਜਾਓ PSTET, ਦਸੰਬਰ ਤੋਂ ਪਹਿਲਾਂ ਨਹੀਂ ਆਉਂਦਾ। ਮੈਂ ਤੁਹਾਨੂੰ ਕਹਿ ਤਾ, ਨਹੀਂ ਫਿਰ ਆਉਣਾ ਹੀ ਨਹੀਂ, ਦਸੰਬਰ ਤੋਂ ਪਹਿਲਾਂ ਇਹਨਾਂ ਨੇ PSTET ਨਹੀਂ ਲੈਣਾ। ਇਸ ਲਈ ਵੋਟਾਂ ਜੇ PSTET ਨਹੀਂ ਲੈਂਦੇ ਜਾਂ ਇਹ ਤੁਹਾਨੂੰ ਕੋਈ ਸ਼ਡਿਊਲ ਨਹੀਂ ਜਾਰੀ ਕਰਦੇ ਐਜੂਕੇਸ਼ਨ ਡਿਪਾਰਟਮੈਂਟ, ਤਾਂ ਫਿਰ ਵੋਟਾਂ 'ਚ ਯਾਦ ਕਰਵਾ ਦਿਓ, ਕਿਉਂਕਿ ਮੈਂ ਉਹੀ MSW ਵਾਲਾ ਹਰਜੀਤ ਸਰ ਹੈ ਜਿਹਨੇ ਕਿ ਬਹੁਤ ਸਪੋਰਟ ਕੀਤੀ ਸੀ। ਚਲੋ ਆਪਾਂ ਐਜ ਏ ਡਾਇਰੈਕਟ ਨਹੀਂ, ਵੈਸੇ ਸਪੋਰਟ ਕੀਤੀ ਸੀ ਇਸ ਸਰਕਾਰ ਦੀ ਵੀ ਇੱਦਾਂ, ਹਾਂਜੀ, ਵੀ ਇਹਨਾਂ ਨੂੰ ਆਪਾਂ ਪਿਛਲੀਆਂ ਸਰਕਾਰਾਂ ਤੋਂ ਅੱਕੇ ਵੀ ਇਸ ਵਾਰੀ ਆਪਾਂ ਨੂੰ ਕੁਝ ਨਵਾਂ ਬਦਲਾਅ ਲੈ ਕੇ ਆਉਣਾ। ਪਰ ਅੱਜ ਮੈਂ ਤੁਹਾਨੂੰ ਕਹਿ ਰਿਹਾ ਵੀ ਅੱਜ ਇਸ ਬਦਲਾਅ ਨੂੰ ਦਿਖਾਓ ਵੀ ਹਾਂ ਤੁਸੀਂ ਕੀ ਬਦਲਾਅ ਲੈ ਕੇ ਆਏ ਹੋ, ਹੈ ਨਾ। ਚਲੋ ਧੰਨਵਾਦ ਤੁਹਾਡਾ। ਇਸ ਚੀਜ਼ ਨੂੰ ਸ਼ੇਅਰ ਕਰਿਓ, ਕਮੈਂਟ ਕਰਕੇ ਆਪਣੀ ਰਾਏ ਸੁਜੈਸ਼ਨ ਦੱਸਿਓ ਕਿ ਮੈਂ ਕੁਝ ਗਲਤ ਬੋਲਿਆ ਜਾਂ ਮੈਂ ਸਹੀ ਬੋਲਿਆ, ਠੀਕ ਹੈ, ਤਾਂ ਮੈਨੂੰ ਇੱਕ ਵਾਰੀ ਜ਼ਰੂਰ ਕਮੈਂਟ ਕਰਕੇ ਦੱਸਿਓ। ਫਿਰ ਵੀ ਜੇ ਕਿਸੇ ਨੂੰ ਕੋਈ ਮੇਰਾ ਸ਼ਬਦ ਗਲਤ ਲੱਗਿਆ ਹੋਵੇ, ਸੋ ਉਹਦੇ ਲਈ ਮਾਫੀ ਹੈਗੀ ਆ, ਪਰ ਜੋ ਦਿਲ ਦੇ ਵਲਵਲੇ ਹੈਗੇ ਮੈਂ ਤੁਹਾਡੇ ਅੱਗੇ ਰੱਖ ਦਿੱਤੇ। ਅਸਲ ਵਿੱਚ ਇਹ ਮੇਰੇ ਇਕੱਲੇ ਦੇ ਨਹੀਂ ਹੈਗੇ, ਇਹ ਸਾਰੇ ਪੰਜਾਬ ਦੇ ਬੇਰੁਜ਼ਗਾਰਾਂ ਦੇ ਵਲਵਲੇ ਹੈ। ਇਹ ਹਰ ਇੱਕ ਦੇ ਅੰਦਰ ਇਹ ਚੀਜ਼ ਹੋਣੀ ਚਾਹੀਦੀ ਹੈ ਵੀ ਹਾਂ, ਸਾਡੇ ਨਾਲ ਹੋ ਕੀ ਰਿਹਾ, ਠੀਕ ਹੈ। ਸੋ ਜਿਹੜੀਆਂ ਗੱਲਾਂ ਇਹ ਕਹਿੰਦੀਆਂ ਸਰਕਾਰਾਂ ਕਿ ਅਸੀਂ ਹਰ ਸਾਲ ਸ਼ਡਿਊਲ ਬਣਾ ਕੇ ਭਰਤੀਆਂ ਕੱਢਾਂਗੇ, ਕਿਤੇ ਨਾ ਕਿਤੇ ਇਹ ਗੱਲ ਵੀ ਪੈਸਾ ਇਕੱਠਾ ਕਰਨ ਵਾਲਾ ਹੀ ਸਿਸਟਮ ਹੈ, ਠੀਕ ਹੈ। ਚਲੋ ਧੰਨਵਾਦ, ਠੀਕ ਆ ਜੀ, good night, take care. So bye bye, ਮਿਲਾਂਗੇ। ਤੇ ਜਿਹੜੀਆਂ ਆਪਣੀ ਕਲਾਸਾਂ ਵਗੈਰਾ ਚੱਲਦੀਆਂ ਹੈਗੀਆਂ, ਉਹ ਤੁਹਾਨੂੰ ਪਤਾ ਹੀ ਆ, ਕਿਉਂਕਿ ਪੀਐਸ ਜਿਹੜੀਆਂ ਚੱਲਦੀਆਂ ਸੀ ਡੇਲੀ, ਇਹਨਾਂ ਨੇ ਨੈੱਟ ਬੰਦ ਕਰ ਰੱਖਿਆ। ਨੈੱਟ ਬੰਦ ਹੋਣ ਕਰਕੇ ਹੁਣ ਆਪਾਂ ਕਲਾਸਾਂ ਵੀ ਨਹੀਂ ਕਰ ਸਕੇ, ਠੀਕ ਹੈ। ਸੋ ਮਿਲਾਂਗੇ ਨੈਕਸਟ ਕਿਸੇ ਹੋਰ ਵੀਡੀਓ 'ਚ, ਧੰਨਵਾਦ।